ਮੈਂ ਜੀ ਪਰਮਜੀਤ ਸਿੰਘ, ਪੋਸਟ ਮਾਸਟਰ ਬਟਾਲਾ ਤੋਂ ਬੋਲ ਰਿਹਾ। ਸਰ, ਇਹ ਇੱਕ 3.0 ਡਰਾਈਵ ਚੱਲ ਰਹੀ ਹੈ। ਗਵਰਨਮੈਂਟ ਆਫ ਇੰਡੀਆ ਵੱਲੋਂ ਇਹ ਸ਼ੁਰੂ ਕੀਤਾ ਗਿਆ ਸੀ ਅਭਿਆਨ ਔਰ ਇਹ ਥਰਡ ਈਅਰ, ਥਰਡ ਟਾਈਮ ਚੱਲ ਰਿਹਾ ਨਾ ਜਿਹੜਾ ਤੀਜੀ ਵਾਰ 'ਚ। ਇਸ ਵਾਰ ਲੋਕਾਂ ਨੂੰ ਬਹੁਤ ਜ਼ਿਆਦਾ ਉਤਸ਼ਾਹ ਹੈ ਤਿਰੰਗੇ ਪ੍ਰਤੀ ਔਰ ਲੋਕਾਂ ਦੇ ਫੋਨ ਤੇ ਵੀ ਮੈਨੂੰ ਆ ਰਹੇ ਨੇ ਵੀ ਝੰਡੇ ਅਵੇਲੇਬਲ ਹੈਗੇ ਆ ਤੁਹਾਡੇ ਕੋਲ, ਤੇ ਲੋਕ ਖੁਦ ਵੀ ਮਤਲਬ ਖਰੀਦਣ ਵਾਸਤੇ ਆ ਰਹੇ ਨੇ। ਦੋ ਕਾਊਂਟਰ ਆਪਾਂ ਇੱਥੇ ਆਫਿਸ ਦੇ ਵਿੱਚ ਹੀ ਲਗਾ ਰੱਖੇ ਨੇ। ਹਰ ਆਫਿਸ ਦੇ ਵਿੱਚ ਆਪਾਂ ਫਲੈਗ ਨੂੰ ਭੇਜ ਦਿੱਤਾ ਹੈ। ਜਿੱਥੇ ਮਰਜ਼ੀ, ਜਿਹੜੇ ਮਰਜ਼ੀ ਪਿੰਡ ਚੋਂ ਤੁਸੀਂ ਖਰੀਦ ਸਕਦੇ ਹੋ। ਪੋਸਟਮੈਨ ਨੂੰ ਵੀ ਆਪਾਂ ਦਿੱਤੇ ਹੋਏ ਨੇ, ਜਦੋਂ ਮਰਜ਼ੀ ਪੋਸਟਮੈਨ ਕੋਲੋਂ ਵੀ ਝੰਡਾ ਲੈ ਸਕਦੇ ਹੋ। ਔਰ ਇਸ ਵਾਰੀ ਯੂਥ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹਤ ਆ, ਕਿਉਂਕਿ ਆ ਜਿਹੜਾ ਮਤਲਬ ਸੈਲਫੀ ਲੈ ਕੇ ਉਹਨਾਂ ਨੇ ਜਿਹੜੀ ਹੈ ਨਾ ਮੋਬਾਈਲ 'ਤੇ ਅਗਾਂਹ ਭੇਜਣੀ ਹੁੰਦੀ ਹੈ, ਇਹ ਕਰੇਜ ਬਹੁਤ ਜ਼ਿਆਦਾ ਯੂਥ ਦੇ ਵਿੱਚ ਵੇਖਣ ਨੂੰ ਮਿਲਿਆ। ਬਾਕੀ ਮੈਂ ਕੋਸ਼ਿਸ਼ ਕਰਾਂਗਾ ਵੀ ਸਾਰੇ ਹੀ ਮੇਰੇ ਵੀਰ ਭੈਣ ਭਰਾ ਹਰ ਘਰ ਆਪਣੇ ਤਿਰੰਗਾ ਲਹਿਰਾਉਣ ਔਰ ਸੈਲਫੀ ਲੈ ਕੇ ਤੇ ਸਾਨੂੰ ਭੇਜਣ।
ਸਾਡੇ EMPLOYEES ਵਾਸਤੇ ਵੀ ਹੈ ਤੇ ਹਰ ਸਿਟੀਜ਼ਨ ਵਾਸਤੇ ਵੀ ਹੈ ਕਿ ਸੈਲਫੀ ਵਿਦ ਤਿਰੰਗਾ, ਉਹ ਬੜੇ ਮਾਣ ਨਾਲ ਤਿਰੰਗੇ ਨਾਲ ਆਪਣੀ ਜਿਹੜੀ ਸੈਲਫੀ ਲੈ ਕੇ ਤੇ ਉਹ ਅਪਲੋਡ ਕਰਨ ਸੋਸ਼ਲ ਮੀਡੀਆ ਤੇ। 2 ਸਾਲ ਤੋਂ ਚੱਲ ਰਹੀ ਹੈ, ਥਰਡ ਈਅਰ ਹੈ ਤੇ ਪਿਛਲੇ ਸਾਲ ਵੀ, ਉਸ ਤੋਂ ਪਿਛਲੇ ਸਾਲ ਵੀ ਕਾਫੀ ਕਾਫੀ ਸਾਨੂੰ ਉਤਸ਼ਾਹ ਮਿਲਿਆ ਸੀ ਲੋਕਾਂ 'ਚ ਕਿ ਜਿਹੜੇ ਬਹੁਤ ਬਲਕ 'ਚ ਵੀ ਖਰੀਦੀ ਸਾਡੇ ਕੋਲ ਲੋਕਾਂ ਨੇ, ਸਕੂਲਾਂ ਨੇ, ਸੰਸਥਾਵਾਂ ਨੇ ਬਹੁਤ ਬਲਕ 'ਚ ਲੈ ਕੇ ਗਏ ਆ ਤੇ ਲੋਕਾਂ ਨੇ ਦਿੱਤੇ ਵੀ ਆ, ਲੋਕਾਂ ਨੂੰ ਵੀ ਅੱਗੋਂ ਸੰਸਥਾਵਾਂ ਨੇ ਦਿੱਤੇ ਆ ਤਾਂ ਕਿ ਹਰ ਬੰਦਾ ਆਪਣੇ ਘਰ ਵਿੱਚ ਤਿਰੰਗਾ ਲਹਿਰਾਏ। ਇੱਕ ਮਾਤਰ 25 ਰੁਪਏ ਦੀ ਕੀਮਤ ਵਿੱਚ ਬਹੁਤ ਹੀ ਸਸਤੇ ਰੇਟ ਤੇ, ਅੱਛਾ ਸਾਈਜ਼ ਹੈ, ਕੱਪੜੇ ਦਾ ਝੰਡਾ ਵਾ, ਨਹੀਂ ਤੇ ਬਾਜ਼ਾਰ ਤੋਂ ਕਾਗਜ਼ ਦਾ ਝੰਡਾ 10-20 ਰੁਪਏ ਦਾ ਮਿਲਦਾ, 25 ਰੁਪਏ ਦਾ ਬਹੁਤ ਵਧੀਆ ਫੈਬਰਿਕ ਦਾ ਬਣਿਆ ਦਾ ਮਿਲ ਰਿਹਾ ਸਾਡੇ ਪੋਸਟਲ ਡਿਪਾਰਟਮੈਂਟ ਤੋਂ।
ਤੇ ਲੋਕਾਂ ਦਾ ਬਹੁਤ ਹੀ ਭਰਵਾਂ ਹੁੰਗਾਰਾ ਸਾਨੂੰ ਮਿਲਿਆ ਹੈ ਇਸ ਰਿਗਾਰਡ 'ਚ, ਇਸ ਹਰ ਘਰ ਤਿਰੰਗਾ ਡਰਾਈਵ 3.0 ਦੇ ਵਿੱਚ, ਤੇ ਸਾਡਾ ਡਿਪਾਰਟਮੈਂਟ ਵੀ ਲੋਕਾਂ ਨੂੰ ਪੂਰਾ ਸਹਿਯੋਗ ਦੇ ਰਿਹਾ ਹੈ। ਹਰ ਡੋਰ ਸਟੈਪ ਤੱਕ ਅਸੀਂ ਝੰਡਾ ਪਹੁੰਚਾਉਣ ਨੂੰ ਰੈਡੀ ਹੈ। ਹਾਲਾਂਕਿ ਬ੍ਰਾਂਚ ਆਫਿਸ ਤੱਕ, ਪਿੰਡਾਂ, ਛੋਟੇ ਪਿੰਡਾਂ ਤੱਕ ਵੀ ਤੁਹਾਨੂੰ ਤਿਰੰਗਾ ਅਵੇਲੇਬਲ ਹੋ ਜਾਊਗਾ।
ਬਿਲਕੁਲ ਛੋਟੇ।